Good morning, sir.
ਹਾਂ ਬੱਚਿਓ, ਆਪਾਂ ਨਾ ਅੱਜ ਆਪਣੇ ਮੈਥ ਦੀ ਕਿਤਾਬ ਦੇ ਵਿੱਚ ਇੱਕ ਟੌਪਿਕ ਹੈਗਾ, ਗਿਣਤਾਰੇ ਦੀ ਮਦਦ ਨਾਲ ਜੋੜ ਕਰਨਾ। ਤਾਂ ਆਪਣੇ ਕੋਲੇ ਦੋ ਗਿਣਤਾਰੇ ਨੇ, ਇਹਨਾਂ ਨਾਲ ਆਪਾਂ ਨੇ ਜੋ ਜੋੜ ਦਾ ਕੰਮ ਆ ਉਹ ਕਰਾਂਗੇ। ਇਹਨਾਂ ਗਿਣਤਾਰਿਆਂ ਦੀ ਮਦਦ ਨਾਲ ਪਹਿਲਾਂ ਆਪਾਂ ਸੰਖਿਆ ਬਣਾਵਾਂਗੇ, ਦੋ ਸੰਖਿਆਵਾਂ ਬਣਾ ਕੇ ਉਹਨਾਂ ਦਾ ਜੋੜ ਗਿਣਤਾਰੇ ਨਾਲ ਹੀ ਪਤਾ ਕਰਾਂਗੇ। ਠੀਕ ਹੈ ਜੀ?
Yes, sir.
ਸਭ ਤੋਂ ਪਹਿਲਾਂ ਪਹਿਲੇ ਗਿਣਤਾਰੇ ਦੇ ਵਿੱਚ ਜੋ ਸੰਖਿਆ ਬਣੂਗੀ ਉਹ ਕਮਲੇਸ਼ ਦੱਸੂ। ਠੀਕ ਹੈ ਬੇਟਾ? ਕਮਲੇਸ਼, ਦੱਸੋ ਕਿੰਨੀ ਸੰਖਿਆ ਬਣ ਗਈ ਹੈ?
20 4 24।
ਸ਼ਾਬਾਸ਼, ਕਲੈਪਿੰਗ। 20 4 24। ਆਹ ਮਾਰਕਰ ਨਾਲ ਤੁਸੀਂ ਪਹਿਲੇ ਗਿਣਤਾਰੇ ਵਾਲੀ ਜਗ੍ਹਾ ਤੇ 24 ਨੰਬਰ ਲਿਖ ਕੇ ਆਓ। ਸ਼ਾਬਾਸ਼, ਠੀਕ ਹੈ ਬੇਟਾ। ਚਲੋ, ਇਸ ਤੋਂ ਬਾਅਦ ਜੋ ਆਪਣੇ ਕੋਲੇ ਦੂਜਾ ਗਿਣਤਾਰਾ ਹੈਗਾ, ਇਹਦੇ ਮੋਤੀ ਪਾਵਾਂਗੇ ਤੇ ਇਹਦੀ ਸੰਖਿਆ ਲਿਖਾਂਗੇ। ਠੀਕ ਹੈ ਬੇਟਾ?
Yes, sir.
ਹਾਂ, ਇਹ ਕਿੰਨਾ ਬਣ ਗਿਆ ਬੇਟਾ?
20 2 22।
20 2 ਚਲੋ, ਆਹ 2 ਨੰਬਰ ਗਿਣਤਾਰੇ ਦੇ ਵਿੱਚ 22 ਲਿਖਿਓ।
22।
Very good. ਆਪਣੇ ਕੋਲੇ ਦੋ ਸੰਖਿਆਵਾਂ ਨਿਕਲ ਕੇ ਆਈਆਂ ਨੇਗੀਆਂ, 24 ਅਤੇ 22। ਹੁਣ ਇਹਨਾਂ ਦਾ ਜੋੜ ਆਪਾਂ ਨੇ ਗਿਣਤਾਰੇ ਦੀ ਮਦਦ ਨਾਲ ਹੀ ਪਤਾ ਕਰਨਾ ਹੈਗਾ। ਠੀਕ ਹੈ ਜੀ? ਇਹਨਾਂ ਦਾ ਜੋੜ ਗਿਣਤਾਰੇ ਦੀ ਮਦਦ ਨਾਲ ਪਤਾ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਜੋ ਇਕਾਈ ਵਾਲੇ ਆਪਣੇ ਗਿਣਤਾਰੇ ਦੇ ਵਿੱਚ ਮੋਤੀ ਨੇ, ਉਹਨਾਂ ਦੀ ਗਿਣਤੀ ਕਰਾਂਗੇ। ਕਿੰਨੀ ਗਿਣਤੀ ਹੈਗੀ? ਰਜਨੀ, ਦੱਸੋ ਕਿੰਨੀ ਗਿਣਤੀ ਆ ਉਹ? ਇਕਾਈ ਵਾਲੇ ਜੋ ਮੋਤੀ ਨੇ, ਉਹਨਾਂ ਦੀ ਗਿਣਤੀ ਕਿੰਨੀ ਹੈ?
6।
6। ਤਾਂ ਉਹ 6 ਲਿਖਿਓ ਤੁਸੀਂ। Very good. ਇਸ ਤੋਂ ਬਾਅਦ ਜੋ ਆਪਣੇ ਦਹਾਈ ਵਾਲੇ ਮੋਤੀ ਨੇਗੇ, ਉਹਨਾਂ ਦੀ ਗਿਣਤੀ ਕਿੰਨੀ ਹੈ?
4।
ਹਾਂ, 4 ਨੂੰ ਤੁਸੀਂ ਦਹਾਈ ਵਾਲੀ ਜਗ੍ਹਾ ਤੇ ਪਾਉਣਾ ਹੈਗਾ। ਸ਼ਾਬਾਸ਼। ਤਾਂ ਤੁਸੀਂ ਦੇਖ ਸਕਦੇ ਹੋ, ਇਹ ਜੋੜ ਹੋ ਗਿਆ ਤੇ ਇਹ ਕਿੰਨੀ ਸੰਖਿਆ ਬਣ ਗਈ?
46।
46। 40 6 Very good, clapping.
46।